ਸਰ, ਅੱਜ ਜੋ ਈਸਟ ਹਲਕੇ ਦੇ ਵਿੱਚ ਸਫਾਈ ਅਭਿਆਨ ਚਲਾਇਆ ਗਿਆ, ਉਹ ਕਿਸ ਸੰਬੰਧੀ ਸੀਗਾ?
ਅੱਜ ਮਿਤੀ ਉੱਨੀ ਤੋਂ ਜਿਹੜਾ ਕਿ ਇੱਕ ਸਾਰੇ ਸ਼ਹਿਰ ਦੇ ਵਿੱਚ ਸਫਾਈ ਅਭਿਆਨ ਮਾਨਯੋਗ P M I D C the guideline ਅਨੁਸਾਰ ਅਤੇ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਔਰ ਹੈਲਥ ਅਫਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਸਫਾਈ ਅਭਿਆਨ ਚਲਾਇਆ ਗਿਆ ਸਾਰੇ ਸ਼ਹਿਰ ਦੇ ਵਿੱਚ। ਇਸੇ ਮੁਹਿੰਮ ਦੇ ਤਹਿਤ ਈਸਟ ਹਲਕੇ ਦੇ ਵਿੱਚ ਜਿਹੜਾ ਪ੍ਰੋਗਰਾਮ ਹੈ, ਅੱਜ G V P point, ਜਿੰਨੇ ਵੀ ਗਾਰਬੇਜ ਦੇ ਵੱਡੇ ਢੇਰ ਜਿੱਥੇ ਲੱਗਦੇ ਆ, ਉਹਨਾਂ ਦੀ ਸਾਫ਼ ਸਫਾਈ ਸੰਬੰਧੀ ਅੱਜ ਮੁਹਿੰਮ ਚਲਾਈ ਗਈ। ਇਸ ਦੌਰਾਨ ਉੱਥੋਂ ਦੇ ਲੋਕਾਂ ਦੇ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਅਤੇ ਦੁਕਾਨਦਾਰਾਂ ਨੂੰ ਨਾਲ ਲੈ ਕੇ ਤੇ ਉਹਨਾਂ ਨੂੰ ਆਲੇ ਦੁਆਲੇ ਨੂੰ ਪ੍ਰੇਰਿਤ ਕੀਤਾ ਗਿਆ ਕਿ ਉਹ ਆਪਣਾ ਖੁੱਲ੍ਹੇ ਵਿੱਚ ਕੂੜਾ ਨਾ ਸੁੱਟਣ, ਤਾਂ ਜੋ ਸ਼ਹਿਰ ਦੀ ਸਾਫ਼ ਸਫਾਈ ਰਹਿ ਸਕੇ ਅਤੇ ਅਹ, ਲੋਕੀ ਸਹਿਯੋਗ ਕਰਨ। ਜੇ ਅਗਰ ਲੋਕ ਸਹਿਯੋਗ ਨਹੀਂ ਕਰਨਗੇ ਤਾਂ ਸ਼ਹਿਰ ਦੀ ਸਾਫ਼ ਸਫਾਈ ਨਹੀਂ ਰਹਿ ਸਕਦੀ। ਇਹ ਜਿਹੜਾ ਪ੍ਰੋਗਰਾਮ ਆ, ਅੱਜ ਉੱਨੀ ਤਰੀਕ ਤੋਂ ਲੈ ਕੇ ਚੌਵੀ ਤਰੀਕ ਤੱਕ ਲਗਾਤਾਰ ਕੰਟੀਨਿਊ ਚੱਲਣਾ ਆ। ਜਿਹੜੇ ਵੀ ਸ਼ਹਿਰ 'ਚ ਸਫਾਈ ਅਭਿਆਨ ਆ, ਉਹ ਅਸੀਂ ਇਸ ਤਰ੍ਹਾਂ ਹੀ ਕਰਾਂਗੇ ਤਾਂ ਜੋ ਸ਼ਹਿਰ ਇੱਕ ਸਾਫ਼ ਸੁਥਰਾ ਰਹਿ ਸਕੇ ਅਤੇ ਲੋਕ ਵੀ ਸਹਿਯੋਗ ਕਰਨ, ਕਿਉਂਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਸਾਫ਼ ਸਫਾਈ ਨਹੀਂ ਰਹਿ ਸਕਦੀ। ਸੋ ਅੱਜ ਇਹੀ ਮੁਹਿੰਮ ਸੀ, G V P point ਜਿੰਨੇ ਵੀ ਆ, ਉੱਥੋਂ ਦੀ ਸਾਫ਼ ਸਫਾਈ ਕਰਾ ਕੇ ਲੋਕਾਂ ਨੂੰ ਅਵੇਅਰ ਕੀਤਾ ਗਿਆ।